ਗੈਰ ਕਾਨੂੰਨੀ ਆ ਗੈਰ ਕਾਨੂੰਨੀ ਜੇ세ਦਾਰ ਵੀ ਆ ਗਏ ਉਹ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਂ ਸੋਚ ਲਓ ਤੁਹਾਡੀ ਅਕਾਲ ਗੁਰਬਚਨ ਸਿੰਘ ਸੀ ਉਹ ਵੀ ਨਹੀਂ ਰਿਹਾ ਤੇ ਉਹ ਗੜਗੱਜ ਜੀ ਆ ਜਿਹੜਾ ਗੁਰਬਚਨ ਸਿੰਘ ਤੋਂ ਬਾਅਦ ਹਰਪ੍ਰੀਤ ਸਿੰਘ ਵੀ ਨਹੀਂ ਰਿਹਾ ਤੇ ਰਹਿਣਾ ਤੂੰ ਵੀ ਨਹੀਂ ਪਾਉ ਤੇਰੀ ਵੀ ਹਾਲਤ ਉਹੀ ਹੋਣੀ ਹੈ ਜਿਹੜੀ ਇਹਨਾਂ ਦੇ ਤੋਂ ਭੈੜੀ ਹੋਣੀ ਹੈ ਅਬ ਤੋਂ ਤੁਹਾਡੇ ਵਰਗੇ ਸਿਰੀ ਰੱਖੇ ਬੰਦਿਆਂ ਨੇ ਢਾਲਾਈ ਜਥੇਦਾਰਾਂ ਦੇ ਉੱਤੇ ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ ਤੁਸੀਂ ਲੋਕਾਂ ਨੇ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਦਾ ਪੱਠਾ ਬਿਠਾ ਕੇ ਰੱਖ ਦਿੱਤਾ ਤੁਸੀਂ ਸੌਦੇ ਸਾਦ ਦੇ ਹੱਕ ਵਿੱਚ ਤੁਸੀਂ ਹੁਕਮਨਾਮਾ ਜਾਰੀ ਕੀਤਾ 90 ਲੱਖ ਦੇ ਸ਼੍ਰੋਮਣੀ ਕਮੇਟੀ ਦੇ ਪੈਸੇ ਖਰਚ ਕੇ ਤੁਸੀਂ ਉਹਨੂੰ ਸਮਿਤਰਾ ਦੱਸਿਆ ਹਾਈ ਕੋਰਟ ਨੇ ਚੱਕ ਕੇ ਅੰਦਰ ਮਾਰਿਆ ਹੁਣ ਕੀ ਰਹੀ ਉੱਥੇ ਤੁਹਾਡੀ ਜੀ ਲੜਾਈ ਨਹੀਂ ਆ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਦਾ ਮਸਲਾ ਹੈ ਆਡੈਂਟਿਟੀ ਤੇ ਅਟੈਕ ਹੋ ਰਿਹਾ ਹੈ ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਉਹ ਸਰੂਪ ਲਾਪਤਾ ਹੁੰਦੇ ਕਿੱਥੇ ਗਏ ਕਿਉਂ ਗਏ ਕਿੰਨੂੰ ਦਿੱਤੇ ਨੋ ਐਂਟਰੀ ਦਿੱਤੇ ਜਦ ਕਿ 10 10 ਵਾਰੀ ਤੁਸੀਂ ਐਂਟਰੀਆਂ ਪਾਉਨੇ ਇੱਥੇ ਕਿਉਂ ਕੀਤਾ ਗਿਆ ਸਾਬਾਂ ਨੂੰ ਤੁਸੀਂ ਲੁਟੇਰੇ ਆਖਿਆ ਤੁਸੀਂ ਦੁਰਾਚਾਰੀ ਆਖਿਆ ਤੁਸੀਂ ਕਮਜ਼ੋਰ ਆਖਿਆ ਕਿਤੇ ਡਾਕੂ ਬਣਾ ਦਿੱਤਾ 10 ਗੁਰੂ ਸਾਹਿਬਾਨਾਂ ਦੇ ਇਤਿਹਾਸ ਦਾ ਪੱਠਾ ਤੁਸੀਂ ਲੋਕਾਂ ਨੇ ਬਿਠਾਇਆ ਔਰ ਉਹਨਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ 108 ਨੰਬਰ ਬਲਦੇਵ ਸਿੰਘ ਸਿਰਸਾ ਵੱਲ ਇਹ ਪਰਚਾ ਸੀਣ ਧਾਮੀ ਸਾਹਿਬ ਵਹਿ ਜਾਣ ਮੇਰੀ ਪਿਆਦਿਆਂ ਨਾਲ ਗੱਲ ਨਾ ਕਰਾਇਓ ਆ ਪਾਓ ਮੈਦਾਨੇ ਜੰਗ ਚ ਦੱਸੋ ਕਿਹੜੇ ਚੈਨਲ ਤੇ ਲਾਈਵ ਹੋਣਾ ਕਿੱਥੇ ਹੋਣਾ ਲਾਮ ਲਸ਼ਕਰ ਨਹੀਂ ਲਿਆਉਂਗਾ ਕੱਲਾ ਹੀ ਆਜੂਗਾ ਮੈਨੂੰ ਪਤਾ ਜਿੱਦਣ ਮੈਂ ਮੇਰੇ ਤੇ ਕੋਈ ਗੱਲ ਹੋਈ ਤੁਹਾਡੇ ਵੱਲੋਂ ਹੋਣੀ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਪੜਤਾਲ ਆਖਦੀ ਹੈ ਕਿ 328 ਪਾਵਨ ਸਰੂਪ ਜਿਹੜੇ ਨੇ ਲਾਪਤਾ ਹੋਏ ਆ ਗੁੰਮ ਹੋਏ ਆ ਕੱਟ ਪਾਏ ਗਏ ਆ ਚੋਰੀ ਹੋਏ ਆ ਕਿੱਥੇ ਗਏ ਕਿੰਨੂੰ ਦਿੱਤੇ ਕਿਉਂ ਦਿੱਤੇ ਇਹ ਅਜੀਵਲਾ ਬਣਿਆ ਹੋਇਆ 992000 886 ਅੰਗ ਅਣਅਧਿਕਾਰਿਤ ਛਪਦੇ ਆ 24536 ਅੰਗ ਲਾਪਤਾ ਹੁੰਦੇ ਆ 982700 ਰੁਪਏ ਦਾ ਹੇਰ ਫੇਰ ਹੁੰਦਾ 125 ਪਾਵਨ ਸਰੂਪਾਂ ਦੀ ਬੇਦਬੀ ਹੁੰਦੀ ਰਾਮ ਸਰ ਸਾਹਿਬ ਵਿਖੇ ਇਕਾਤ ਸਰੂਪ ਬਲੈਕ ਵਿੱਚ ਤਿਆਰ ਕਰਵਾਏ ਜਾਂਦੇ ਨੇ ਸਤਿਗੁਰਾਂ ਦੇ ਸ਼ੈਂਕੜੀ ਸਰੂਪ ਪੱਗ ਦੀ ਭੇਟ ਚੜ ਜਾਂਦੇ ਐ ਤੇ ਉਸ ਘਟਨਾ ਨੂੰ ਲੁਕਾ ਕੇ ਸੰਗਤਾ ਤੋਂ ਰਾਤ ਦੇ ਹਨੇਰੇ 'ਚ ਲਾਂਬੇ ਕਰਕੇ ਗੁੰਮਰਾਹ ਕਰਕੇ ਨੋ ਇੰਟਰੀ ਉਹ ਸਰੂਪ ਜਿਹੜੇ ਸੀ ਕਿਤੇ 9 ਕਿਤੇ 5 ਤੇ ਕਿਤੇ 14 ਕਰਕੇ ਉਹਨਾਂ ਨੂੰ ਉੱਥੇ ਜਾ ਕੇ ਗੋਇੰਦਵਾਲ ਸਾਹਿਬ ਸਨਸਕਾਰ ਕਰ ਦਿੱਤਾ ਜਾਂਦਾ ਹੈ 10 ਲੱਖ ਫਰਮੇ ਪ੍ਰਾਈਵੇਟ ਬੰਦੇ ਆ ਤੋਂ ਫੜੇ ਜਾਂਦੇ ਆ ਬਿਨਾਂ ਕੰਮ ਕੀਤੇ 9 ਕਰੋੜ ਕੋਲੀ ਨੂੰ ਦਿੱਤਾ ਜਾਂਦਾ ਸੀ ਇਹਨੂੰ ਜਿਹਦੇ ਤੋਂ ਕਮਿਸ਼ਨ ਨੇ ਵਸੂਲਣ ਲਈ ਵੀ ਕਿਹਾ ਹੋਇਆ ਕਿ 7 ਕਰੋੜ ਰੁਪਈਆ ਵਾਪਸ ਲਿਆ ਲਿਆ ਜਾਏ। ਔਰ ਇਹ ਘਟਨਾ ਕਰਮ ਸਾਰਾ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਪੜਤਾਲ ਈਸ਼ਰ ਸਿੰਘ ਦੇ ਰਾਹੀਂ ਕਰਵਾਈ ਜਾਂਦੀ ਹੈ ਤੇ ਸਰਦਾਰੀ ਈਸ਼ਰ ਸਿੰਘ ਕਮਿਸ਼ਨ ਬੈਠ ਕੇ ਜਦੋਂ ਇਹ 1100 ਸਫਿਆਂ ਦੀ ਪੜਤਾਲ ਦਿੰਦੇ ਨੇ ਉਸ ਵਕਤ ਅਕਾਲ ਤਖ਼ਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਰਬ ਉੱਚਤਾ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਮੈਂਬਰ ਹਰਜਿੰਦਰ ਸਿੰਘ ਧਾਮੀ ਐਂਡ ਕੰਪਨੀ ਸਾਰੇ ਸੀਗੇ ਗੋਵਿੰਦ ਸਿੰਘ ਲੋਂਗੋਵਾਲ ਨੇ ਉਸ ਵਕਤ ਦਾ ਬਿਆਨ ਦਰਜ ਹੈ ਜਿਵੇਂ ਉਹ ਕਹਿੰਦੇ ਜੀ ਇਹਨਾਂ ਮੁਲਾਜ਼ਮਾਂ ਨੂੰ ਮੁਲਜ਼ਮਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਦੂਸਰੀ ਗੱਲ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ ਤੀਸਰੀ ਗੱਲ ਵਿਭਾਗੀ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਤੇ ਫੌਜਦਾਰੀ ਮੁਕਦਮੇ ਦਰਜ ਕਰਾਏ ਜਾਣਗੇ ਇਹ ਮੈਂ ਨਹੀਂ ਕਹਿ ਰਿਹਾ ਲੋਂਗੋਵਾਲ ਕਹਿ ਰਿਹਾ ਕੀ ਦੇ ਕਹਿਣ ਤੇ ਕਹਿ ਰਿਹਾ ਸ੍ਰੀ ਅਕਾਲ ਤਖਸਾਲ ਸਾਬ ਦੇ ਕਹਿਣ ਤੇ ਕਹਿ ਰਿਹਾ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਆਦੇਸ਼ਾਂ ਨੂੰ ਮੁੱਖ ਰੱਖਦੇ ਆ ਵਿਭਾਗੀ ਕਾਰਵਾਈ ਜਿਹੜੀ ਸੀ ਉਹ ਤਾਂ ਤੁਸੀਂ ਕਰ ਦਿੱਤੀ ਕੀ ਕੀਤੀ ਰੂਪ ਸਿੰਘ ਨੇ ਅਜੇ ਰਿਟਾਇਰ ਨਹੀਂ ਸੀ ਹੋਣਾ ਪਰ ਉਹਨੂੰ ਰਿਟਾਇਰਮੈਂਟ ਤੋਂ ਪਹਿਲਾਂ ਰਿਟਾਇਰ ਕਰਦਾ ਉਹਦੇ ਫੰਡ ਦੇ ਕੇ ਉਹਦਾ ਹਿਸਾਬ ਕਿਤਾਬ ਕਰਕੇ ਉਹਨੂੰ ਕੈਨੇਡਾ ਦੀਆਂ ਹਵਾਵਾਂ ਲੈਣ ਭੇਜ ਦਿੱਤਾ ਇਹ ਤੁਸੀਂ ਵਿਭਾਗੀ ਕਾਰਵਾਈ ਕਰ ਦਿੱਤੀ ਜਿਹੜੇ ਵੱਡੇ ਮਗਰਮਸ਼ ਸੀਗੇ ਉਹਨਾਂ ਨੂੰ ਤੁਸੀਂ ਕੜਾ ਪ੍ਰਸ਼ਾਦ ਦੀ ਦੇਗ ਕਰਾ ਕੇ ਘਰ ਨੂੰ ਤੋਰ ਦਿੱਤਾ ਇਹ ਵਿਭਾਗੀ ਕਾਰਵਾਈ ਹੋ ਗਈ ਹੁਣ ਉਦੋਂ ਗੱਲ ਰਹਿ ਗਈ ਫੌਜਦਾਰੀ ਮੁਕੱਦਮੇ ਉਹ ਜਿਹੜੇ ਦਰਜ ਕਰਾਉਣੇ ਸੀ ਉਹਦੇ ਤੋਂ ਤੁਸੀਂ ਭਜਿਓ ਕੀ ਹੋਇਆ ਉੱਥੇ ਕੀ ਕਹਿੰਨੇ ਆ ਸ੍ਰੀ ਅਕਾਲ ਤਖਸੈਬ ਤੇ ਸ੍ਰੀ ਅਕਾਲ ਤਖਸੈਬ ਦੇ ਹੁਕਮਨਾਮੇ ਨੂੰ ਤੁਹਾਡੇ ਬੁੱਧੀਜੀਵੀ ਤੁਹਾਡੀ ਇਹ ਜੁੰਡਲੀ ਮੀਟਿੰਗ ਕਰਕੇ ਚੈਲੰਜ ਕਿਉਂ ਕਰ ਰਹੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਆਰਡਰ ਆ ਗਿਆ ਇਹਨੂੰ ਲਾਇਨ ਆਰਡਰ ਮੰਨਦੇ ਹੋ ਤੁਸੀਂ ਜੇ ਮੰਨਦੇ ਹੋ ਤੇ ਵਾਪਸ ਕਿਉਂ ਹੋ ਰਿਹਾ ਤੇ ਜੇ ਵਾਪਸ ਹੋ ਰਿਹਾ ਤੇ ਫਿਰ ਅਕਾਲ ਤਖਤ ਸਾਹਿਬ ਦੀ ਰਹਿ ਕਿੱਥੇ ਗਈ ਸਰਬਉੱਚਤਾ ਇਹ ਇਹਨਾਂ ਨੇ ਜਵਾਬ ਦੇਣੇ ਨੇ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਕਹਿ ਦਿੱਤਾ ਕਿ ਵਿਭਾਗੀ ਕਾਰਵਾਈ ਤੇ ਫੌਜਦਾਰੀ ਮੁਕਦਮੇ ਦਰਜ ਹੋਣਗੇ ਇਹਨਾਂ ਨੇ ਬਿਆਨ ਕਰਤਾ ਸੰਗਤਾਂ ਨੇ ਉੱਥੇ ਇਹਦੇ ਵਾਸਤੇ ਮੋਰਚਾ ਵੀ ਲਾਇਆ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ ਇਹਦੇ ਤੇ ਵਿਭਾਗੀ ਕਾਰਵਾਈ ਨਾਲ ਸਰਨਾ ਨਹੀਂ ਇੱਥੇ ਫੌਜਦਾਰੀ ਮੁਕੱਦਮੇ ਹੋਣੇ ਚਾਹੀਦੇ ਆ ਪਰ 40 ਦਿਨਾਂ ਬਾਅਦ ਤੁਸੀਂ ਦਰਬਾਰ ਸਾਹਿਬ ਨੂੰ ਸੀਐਸ ਟਾਪ ਬਣਾਇਆ ਉਦੋਂ ਤੁਹਾਡੀ ਸਰਵਉੱਚਤਾ ਕਿੱਥੇ ਸੀ ਕਿੱਥੇ ਸੀ ਪੰਜ ਜਥੇਦਾਰ ਤੇ ਕਿੱਥੇ ਸੀ ਤੁਹਾਡਾ ਦਰਬਾਰ ਸਾਹਿਬ ਦਾ ਇਹ ਢਾਂਚਾ ਟਾਸਕ ਫੋਰਸ ਲਿਆ ਕੇ ਉਹ ਬੰਦੇ ਸਿੱਖ ਨਹੀਂ ਸੀ ਉਹ ਪਸ਼ਾਵਰ ਤੋਂ ਪਾਕਿਸਤਾਨ ਤੋਂ ਆਏ ਸੀ ਉਹ ਉਹਨਾਂ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਕਿ ਨਰੈਣੂ ਮੰਤ ਦੇ ਵੀ ਪਿਓ ਬਣ ਗਏ ਤੁਸੀਂ ਉਹਨੂੰ ਕੁੱਟਣ ਵੇਲੇ ਉਹ ਬੀਬੀਆਂ ਦੀਆਂ ਦਸਤਾਰਾਂ ਲੁਵਾਈਆਂ ਤੁਸੀਂ ਬਦਮਾਸ਼ ਬੀਬੀਆਂ ਲਿਆ ਕੇ ਗਾਲਾਂ ਕਢਵਾਈਆਂ ਮਨਜਿੰਦਰ ਕੌਰ ਜੀਉਂਦੀ ਆ ਪੁੱਛ ਲਿਓ ਭਾਈ ਖੋਸੇ ਨੂੰ 19 ਮਹੀਨੇ ਜੇਲ੍ਹ ਕਟਾਈ ਹੈ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੇ ਡੰਗਰ ਵੀ ਖੋਲ ਲਿਆ ਦੇ ਹੀ ਗ੍ਰਿਫਤਾਰੀ ਤੁਰੰਤ ਕਰੋ ਭਾਈ ਹਮਾਲਮ ਹੋਣਾ ਦੀਆਂ ਬਾਹਾਂ ਭੰਨੀਆਂ ਉਹਨਾਂ ਤੇ ਪਰਚੇ ਕੀਤੇ ਫੌਜਦਾਰੀ ਮੁਕਦਮੇ ਜੇ ਤੁਹਾਡੇ ਵੱਲੋਂ ਉਹਨਾਂ ਤੇ ਬਣਦੇ ਸੀ ਜਿਨ੍ਹਾਂ ਨੇ ਆ ਕੇ ਇਨਸਾਫ ਮੰਗਿਆ ਜਾਂ ਤੇ ਇੰਜ ਕਰਦੇ ਹੋ ਵੀ ਜਿਹੜੇ 40 ਦਿਨ ਧਰਨਾ ਲਈ ਬੈਠੇ ਸੀ ਉਹਨਾਂ ਨੂੰ ਵੀ ਚੁੱਕ ਕੇ ਕਾਲ ਤਖਤ ਤੇ ਖੜ੍ਹਦੇ ਹੋ ਤੇ ਕਾਲ ਤਖਤ ਤਾਂ ਸਭ ਤੇ ਖੜ੍ਹ ਕੇ ਉਹਨਾਂ ਨੂੰ ਵੀ ਕੜਾ ਪ੍ਰਸ਼ਾਦ ਲਾ ਕੇ ਛੱਡ ਦਿੰਦੇ ਹੋ ਉਹਨਾਂ ਤੇ 307 ਦੇ ਪਰਚੇ ਕਿਉਂਕਿ ਉਹਨਾਂ ਨੇ ਤੁਹਾਨੂੰ ਘੇਰਿਆ ਤੇ ਜਦੋਂ ਤੁਹਾਡੀ ਵਾਰੀ ਆਈ ਤੇ ਕੜਾ ਪ੍ਰਸ਼ਾਦ ਦੀ ਦੇਖ ਇਹ ਕਿੱਥੋਂ ਦਾ ਨਿਆ ਕਰ ਰਹੇ ਹੋ ਤੁਸੀਂ ਫਿਰ 5.5 ਸਾਲ ਅਸੀਂ ਉੱਥੇ ਬੈਠੇ ਹਾਂ ਈਸ਼ਰ ਸਿੰਘ ਹੋਣਾ ਦੀ ਰਿਪੋਰਟ ਅਕਾਲ ਤਖਸਬ ਦੀ ਜਿਹੜਾ ਹੁਕਮ ਸੀ ਆਦੇਸ਼ ਸੀ ਗਿਆਨੀ ਹਰਪ੍ਰੀਤ ਸਿੰਘ ਅੱਜ ਪਤਾ ਨਹੀਂ ਕਿਉਂ ਮੂੰਚ ਕੁੰਗਣੀਆਂ ਪਾਈ ਬੈਠਾ ਬੋਲਦਾ ਕਿਉਂ ਨਹੀਂ ਹੁਣ ਤਾਂ ਉਹਨੂੰ ਲਾ ਦਿੱਤਾ ਹੈ ਹੁਣ ਤਾਂ ਬੋਲੇ ਰਿਪੋਰਟ ਤਾਂ ਉਹਨੇ ਕਰਾਈ ਸੀ ਉਸ ਵਕਤ ਉਹਨੇ ਕਿਹਾ ਸੀ ਕਾਰਵਾਈ ਹੋਊ ਅੱਜ ਉਹਨੂੰ ਪੁੱਛਣਾ ਬਣਦਾ ਤੇ ਲੌਂਗੋਵਾਲ ਸਾਹਿਬ ਦੀ ਸਟੇਟਮੈਂਟ ਜਿਹੜੀ ਸੀ ਉਸ ਤੇ 5.5 ਸਾਲ ਸਾਨੂੰ ਲੱਗ ਗਏ ਰਿਪੋਰਟ ਦੇ ਅਨੁਸਾਰ ਅੱਜ ਐਫ ਆਈ ਆਰ ਦਰਜ ਹੋਈ ਹੈ ਤੇ ਸਿਰ ਤੇ ਬਾਹਾਂ ਚੱਕੀ ਪ੍ਰਧਾਨਤਾ ਰੌਲਾ ਪਾਈ ਰਿਹਾ ਸੀ ਗੈਰ ਕਾਨੂੰਨੀ ਆ ਗੈਰ ਕਾਨੂੰਨੀ ਨੇ ਜੇ세ਦਾਰ ਵੀ ਆ ਗਏ ਉਹ ਘੱਟੋ ਘੱਟ ਸ੍ਰੀ ਕਾਲ ਤਖਤ ਸਾਹਿਬ ਦੀ ਤਾਂ ਸੋਚ ਲਓ ਤੁਹਾਡੀ ਅਕਾਲ ਗੁਰਬਚਨ ਸਿੰਘ ਸੀ ਉਹ ਵੀ ਨਹੀਂ ਰਿਹਾ ਤੇ ਉਹ ਗੜਗੱਜ ਜੀ ਆ ਜਿਹੜਾ ਗੁਰਬਚਨ ਸਿੰਘ ਤੋਂ ਬਾਅਦ ਹਰਪ੍ਰੀਤ ਸਿੰਘ ਵੀ ਨਹੀਂ ਰਿਹਾ ਤੇ ਰਹਿਣਾ ਤੂੰ ਵੀ ਨਹੀਂ ਪਾਉ ਤੇਰੀ ਵੀ ਹਾਲਤ ਉਹੀ ਹੋਣੀ ਹੈ ਜਿਹੜੀ ਇਹਨਾਂ ਦੇ ਤੋ ਭੈੜੀ ਹੋਣੀ ਹੈ ਕਿਉਂ ਉਹਨਾਂ ਦੇ ਤੇ ਸੌਦੇ ਸਾਧ ਨੂੰ ਮਾਫੀ ਦੇ ਕੇ ਉਹ ਵੀ ਤਾਂ ਕੱਲ ਤੱਕ ਸਭ ਤੋਂ ਦਿੱਤੀ ਸੀ ਅਕਾਲ ਤਖਤ ਸਭ ਤੋਂ ਤੁਹਾਡੇ ਵਰਗੇ ਸਿਰੀ ਰੱਖੇ ਬੰਦਿਆਂ ਨੇ ਢਾਹ ਲਾਈ ਜਥੇਦਾਰਾਂ ਦੇ ਅਹੁਦੇ ਨੂੰ ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ ਤੁਸੀਂ ਲੋਕਾਂ ਨੇ ਅਕਾਲ ਤਖਬ ਸਾਹਿਬ ਦੀ ਸਰਵਉੱਚਤਾ ਦਾ ਪੱਠਾ ਬਿਠਾ ਕੇ ਰੱਖ ਦਿੱਤਾ ਤੁਸੀਂ ਸੌਦੇ ਸਾਦ ਦੇ ਹੱਕ ਵਿੱਚ ਤੁਸੀਂ ਹੁਕਮਨਾਮਾ ਜਾਰੀ ਕੀਤਾ 90 ਲੱਖ ਦੇ ਸ਼੍ਰੋਮਣੀ ਕਮੇਟੀ ਦੇ ਪੈਸੇ ਖਰਚ ਕੇ ਤੁਸੀਂ ਉਹਨੂੰ ਸਮਿੱਤਰਾ ਦੱਸਿਆ ਹਾਈ ਕੋਰਟ ਨੇ ਚੱਕ ਕੇ ਅੰਦਰ ਮਾਰਿਆ ਹੁਣ ਕੀ ਰਹੀ ਉੱਥੇ ਤੁਹਾਡੀ ਇਹਦੇ ਜਵਾਬ ਕੌਣ ਦੇਉ ਢਾ ਕਿੰਨੇ ਲਾਈ ਕੌਣ ਜਾ ਰਿਹਾ ਗੁਰੂ ਘਰ ਦੇ ਵਿਰੋਧ ਤੁਸੀਂ ਕਿ ਸਰਕਾਰ ਤੁਸੀਂ ਕਿ ਹਾਈ ਕੋਰਟ ਤੁਸੀਂ ਕਿ ਪੁਲਿਸ ਥਾਣਾ ਔਰ ਤੁਹਾਡੀ ਸਟੇਟਮੈਂਟ ਇਹ ਕਰੀ ਕਿ ਪੁਲਿਸ ਥਾਣੇ ਚ ਪੈਸੇ ਲੈ ਜਾਂਦੇ ਆ ਮੈਂ ਕਹਾਂਗਾ ਪੁਲਿਸ ਵਾਲਿਓ ਪ੍ਰਸ਼ਾਸਨ ਨੂੰ ਡੀਜੀਪੀ ਪੰਜਾਬ ਨੂੰ ਅੱਜ ਸਾਬਤ ਕਰ ਦਿਓ ਕਿ ਵਾਕਈ ਪੁਲਿਸ ਚ ਪੈਸੇ ਚੱਲਦੇ ਆ ਕਿ ਉੱਥੇ ਫੈਸਲੇ ਬਦਲ ਦਿੱਤੇ ਜਾਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਵਰਗੇ ਅਹਿਮ ਕੇਸਾਂ ਤੇ ਵੀ ਰਿਸ਼ਵਤ ਖਾਧੀ ਜਾਂਦੀ ਆ ਇਹ ਡੀਜੀਪੀ ਸਾਬਤ ਕਰ ਦੋਵੇ ਪੰਜਾਬ ਦੇ ਜਿਹੜੇ ਜਗਤਪ੍ਰੀਤ ਸਿੰਘ ਭੁੱਲਰ ਸਾਹਿਬ ਬੈਂਸ ਸਾਹਿਬ ਜੁਨੇਜਾ ਜੀ ਇਹ ਜਿਹੜੀ ਟੀਮ ਬਣੀ ਆ ਇਸ ਸਾਰੀ ਦੀ ਸਾਰੀ ਟੀਮ ਅੱਜ ਕਰੇ ਖੁਲਾਸਾ ਕਿ ਤੁਸੀਂ ਪੈਸੇ ਲੈ ਕੇ ਮੁਕਰੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਕਰੋਗੇ ਇਸ ਲਈ ਇਹ ਜਿਹੜੇ ਡਰਾਮੇ ਤੁਸੀਂ ਕਰ ਰਹੇ ਹੋ ਨਾ ਹੁਣ ਅਕਾਲ ਤਖਤ ਸਭ ਨੂੰ ਤੁਹਾਨੂੰ ਢਾਲ ਨਹੀਂ ਸੀ ਬਣਾਉਣਾ ਚਾਹੀਦਾ ਸ੍ਰੀ ਅਕਾਲ ਤਖਤ ਸਭ ਨੂੰ ਜਥੇਦਾਰ ਸਾਹਿਬ ਨੂੰ ਹੁਕਮਨਾਮਿਆਂ ਨੂੰ ਤੁਹਾਨੂੰ ਢਾਲ ਬਣਾ ਕੇ ਦੋਸ਼ੀ ਨਹੀਂ ਸੀ ਬਚਾਉਣੇ ਚਾਹੀਦੇ ਅੱਜ ਤੇ ਇਹ ਫੈਸਲਾ ਆਉਣਾ ਚਾਹੀਦਾ ਸੀਗਾ ਕਿ ਸਰਕਾਰ ਨੇ ਵਧੀਆ ਕੰਮ ਕਰ ਦਿੱਤਾ ਕਿ ਜਿਹੜਾ ਨਾ ਕੈਪੀਟਲ ਸਰਕਾਰ ਨੇ ਕੀਤਾ ਨਾ ਚੰਨੀ ਸਰਕਾਰ ਨੇ ਕੀਤਾ ਉਹ ਮਾਨ ਸਰਕਾਰ ਨੇ ਕਰ ਦਿੱਤਾ ਇਹਦੀ ਛਲਾਗਾ ਬਣਦੀ ਸੀ ਇਸ ਗੱਲ ਦੀ ਤੁਹਾਡਾ ਸਹਿਯੋਗ ਬਣਦਾ ਸੀ ਇਸ ਗੱਲ ਦਾ ਫਿਰ ਮੈਨੂੰ ਇਹ ਦੱਸਿਓ ਤੁਸੀਂ ਕਿਹਨੇ ਸਰਕਾਰ ਦਖਲ ਦੇ ਰਹੀ ਆ 2003 ਚੱਕਟ ਬਣਦਾ ਤੇ 8 ਚੈਂਡਮੈਂਟ ਹੁੰਦੀ ਆ ਜਾਗਤ ਜੋਤ ਅਕਟ ਸਤਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਵਕਤ ਕਿਹਨੇ ਪਾਸ ਕੀਤਾ ਅਕਾਲ ਤਖਤ ਸਾਹਿਬ ਨੇ ਵਿਧਾਨ ਸਭਾ ਨੇ ਕੀਤਾ ਤੇ ਵਿਧਾਨ ਸਭਾ ਚ ਕੌਣ ਬੈਠਾ ਸੀ ਸਰਕਾਰ ਕੇ ਜਥੇਦਾਰ ਬੈਠਾ ਸੀ ਇਦਾ ਜਵਾਬ ਹੈ ਤੁਹਾਡੇ ਕੋਲੇ ਤਾਂ ਤਾਂਮੀ ਐਡ ਕੰਪਨੀ ਬਾਦਲੈਂਡ ਕੰਪਨੀ ਹੈ ਤੁਹਾਡੇ ਕੋਲੇ ਜਵਾਬ ਇਸ ਦਾ ਉਹ ਜਾਗਤ ਜੋ ਟਿਕਟ ਦੇ ਅਨੁਸਾਰ ਸਪੋਖ ਸਮੈਨ ਦਾ ਜਿਹੜਾ ਐਡੀਟਰ ਸੀ ਜਗENDER ਸਿੰਘ ਜੀ ਜਗENDER ਸਿੰਘ ਹੋਣਾ ਨੇ ਕੁਝ ਸ਼ਬਦ ਗਲਤ ਲਿਖ ਦਿੱਤੇ ਮੈਂ ਕਹਿ ਵੀ ਦੇਣਾ ਹੈ ਬਾਬਾ ਨਾਨਕ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਸ੍ਰੀ ਚੰਦ ਜੀ ਮੈਂ ਨਹੀਂ ਸਹਿਮਤ ਹਾਂਗਾ ਨਾ ਸ਼ਬਦਾਂ ਨਾਲ ਉਹਨੇ ਲਿਖ ਕੇ ਮਾਫੀ ਮੰਗੀ ਵੀ ਆਰਟੀਕਲ ਵਾਪਸ ਲੈ ਲਿਆ ਜਨਤਕ ਤੌਰ ਤੇ ਉਹਨੇ ਮਾਫੀ ਮੰਗੀ ਸ੍ਰੀ ਅਕਾਲ ਤਖਸਾਲ ਸਭ ਤੋਂ ਤੇ ਜਦੋਂ ਮਾਫੀ ਮੰਗ ਲਈ ਸੀ ਫਿਰ ਉਹਦੇ ਤੇ ਵੀ ਵਿਭਾਗੀ ਕਾਰਵਾਈ ਕਰ ਦਿੰਦੇ ਕਿਹੜਾ ਪ੍ਰਸ਼ਾਸਨ ਲਾ ਕੇ ਕਿਉਂ ਨਹੀਂ ਕੀਤੀ ਫਿਰ ਉਸ ਵਕਤ ਅਕਾਲ ਤਖਸਾਲ ਸਭ ਨੂੰ ਨੀਵਾ ਕਿੰਨੇ ਵਿਖਾਇਆ ਢਾ ਕਿੰਨੇ ਲਾਈ ਸਰਕਾਰ ਦਾ ਦਖਲ ਕਿੰਨੇ ਲਿਆ ਜਥੇਦਾਰ ਅਵਤਾਰ ਸਿੰਘ ਮੱਕੜ ਪ੍ਰਧਾਨ ਸ਼੍ਰੋਮਣੀ ਕਮੇਟੀ ਪੰਚਾਇਤਖਤਾਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਸਮੇਤ ਤੇ ਸੰਤ ਸਮਾਜ ਦਾ ਮੁਖੀ ਬਾਬਾ ਹਰਨਾਮ ਸਿੰਘ ਤੁਮਾ ਇਹਨਾਂ ਸਾਰਿਆਂ ਨੇ ਬੇਨਤੀ ਪੱਤਰ ਲਿਖਿਆ ਉਸ ਵਕਤ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਜੀ ਬੇਨਤੀ ਹੈ ਕਿ ਜੋਗਿੰਦਰ ਸਿੰਘ ਸਪੋਕਸਮੈਨ ਐਡੀਟਰ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਏ ਇੱਥੇ ਦਖਲ ਕਿਉਂ ਲਿਆ ਗਿਆ ਤੁਹਾਡਾ ਫਰਜ ਬਣਦਾ ਫਿਰ ਉਹਦਾ ਸਿਰਵਰ ਦੇ ਅਕਾਲ ਤਖਸਬ ਤੇ ਲਿਆ ਕੇ ਬਣਦੇ ਅਕਾਲੀ ਫੂਲਾ ਸਿੰਘ ਕਰਦੇ ਨੰਗਾ ਨੂੰ ਬੰਨ੍ਹਦੇ 베ਰੀ ਨਾਲ ਜੇ ਏਡੀ ਤੁਹਾਡੇ ਚ ਹਿੰਮਤ ਸੀ ਤਾਂ ਕਰ ਲੈਂਦੇ ਪਰ ਕਿਉਂ ਧੋਖਾ ਦੇ ਰਹੇ ਹੋ ਤੁਸੀਂ ਬਾਣੇ ਪਾ ਕੇ ਜਾਂ ਇੰਨਾ ਝੂਠ ਬੋਲਦੇ ਹੋ ਹੱਥਾਂ 'ਚ ਸ੍ਰੀ ਸਾਹਿਬਾਂ ਫੜੀਆਂ ਹੋਈਆਂ ਨਹੀਂ ਚੰਗਾ ਲੱਗਦਾ ਬਦਨਾਮੀ ਹੋ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੁਹਾਡੇ ਕਰਕੇ ਮੇਰੀ ਨਿੱਜੀ ਲੜਾਈ ਨਹੀਂ ਆ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਦਾ ਮਸਲਾ ਹੈ ਆਇਡੈਂਟੀਟੀ ਤੇ ਅਟੈਕ ਹੋ ਰਿਹਾ ਹੈ ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਉਹ ਸਰੂਪ ਲਾਪਤਾ ਹੁੰਦੇ ਕਿੱਥੇ ਗਏ ਕਿਉਂ ਗਏ ਕਿੰਨੂੰ ਦਿੱਤੇ ਨੋ ਐਂਟਰੀ ਦਿੱਤੇ ਜਦ ਕਿ 10 10 ਵਾਰੀ ਤੁਸੀਂ ਐਂਟਰੀਆਂ ਪਾਉਣੇ ਹੋ ਇੱਥੇ ਕਿਉਂ ਕੀਤਾ ਗਿਆ ਇਹਦੇ ਜਵਾਬ ਤੁਸੀਂ ਦੇਣੇ ਆ ਤੇ ਬਦਨਾਮੀ ਕਿਦੀ ਹੋ ਰਹੀ ਹੈ ਤੇ ਅਟੈਕ ਕਿਦੇ ਤੇ ਹੋ ਰਿਹਾ ਇਸ ਲਈ ਫਿਰ ਇੱਕ ਢਿੱਲੋ ਨਾਮ ਦੇ ਬੰਦੇ ਤੇ ਉਹਨੇ ਕਿਤਾਬ ਗਲਤ ਲਿਖੀ ਤੁਸੀਂ ਉੱਤੇ ਪਰਚਾ ਕਰਾਇਆ ਇੱਕ ਸੰਝੇ ਰਾਏ ਤੇ ਪਰਚਾ ਤੁਸੀਂ ਕਰਾਇਆ 2015 ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ 'ਚ ਤੁਹਾਡੇ ਮੁਲਾਜ਼ਮ ਸ਼ਰਾਬ ਮੀਟ ਦਾ ਸੇਵਨ ਕਰਦੇ ਆ। ਉਲਟੀਆਂ ਗੁਰੂ ਗ੍ਰੰਥ ਸਾਹਿਬ ਤੇ ਕਰਦੇ ਆ। ਤੇ ਬੀੜ ਸਾਹਿਬ ਨੂੰ ਖੁਰਦ-ਬੁਰਦ ਕਰਦੇ ਆ ਜੇ ਤੱਕ ਉਹ ਬੀੜ ਸਾਹਿਬ ਲੱਭੀ ਨਹੀਂ। ਉਹਦੀ ਸਜ਼ਾ ਤੁਹਾਨੂੰ ਕੀ ਲੋੜ ਪਈ ਸੀ ਕੀਰਤਪੁਰ ਥਾਣੇ 'ਚ ਜਾ ਕੇ 64 ਨੰਬਰ ਦੀ ਐਫਆਈਆਰ ਦਰਜ ਕਰਾਉਣ ਦੀ ਤੁਸੀਂ ਉਹ ਵੀ ਕੱਲ ਤੱਕ ਸਭ ਤੇ ਲਿਆਉਂਦੇ। ਕਿਉਂ ਲਿਆਂਦਾ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜਿਨ੍ਹਾਂ ਨੂੰ ਤੁਸੀਂ ਧੱਕਾ ਕਰਦੇ ਹੋ ਉਹ ਪਹਿਲਾਂ ਗੁਰਦੁਆਰਾ ਜੁਡੀਸ਼ੀਅਲ ਚ ਜਾਂਦੇ ਆ ਉੱਥੇ ਤੁਸੀਂ ਪਤਾ ਨਹੀਂ ਕੀ ਕਰਦੇ ਮੜ ਕੇ ਉਹ ਹਾਈ ਕੋਰਟ ਆਉਂਦੇ ਆ ਸੇਤ ਵਿਭਾਗ ਸਿੱਖਿਆ ਵਿਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਕਿੰਨਿਆਂ ਦੇ ਕੇਸ ਤੁਹਾਡੇ ਖਿਲਾਫ ਹਾਈ ਕੋਰਟ ਚ ਲੱਗੇ ਹੋਏ ਆ ਉਹਨਾਂ ਸਾਰਿਆਂ ਨੂੰ ਕੱਲ ਤੱਕ ਸਭ ਤੇ ਕਿਉਂ ਨਹੀਂ ਬੁਲਾਇਆ ਗਿਆ ਅੱਜ ਤੱਕ ਵਜ੍ਹਾ ਇਸ ਲਈ ਤੁਸੀਂ ਜਥੇਦਾਰ ਨਹੀਂ ਤੁਸੀਂ ਸੀਰੀ ਬਣ ਗਏ ਉਹ ਬਾਦਲ ਪਰਿਵਾਰ ਦੇ ਸ਼ੀਰੀ ਸ਼ਬਦ ਵਰਤ ਰਿਆਂ ਅਜੇ ਸ਼ੀਰੀ ਵੀ ਚੰਗਾ ਹੈ ਤੁਹਾਡੇ ਤੋਂ ਉਹ ਵੀ ਕਿਤੇ ਨਾ ਕਿਤੇ ਮਾਲਕ ਦਾ ਵਫਾਦਾਰ ਹੁੰਦਾ ਹੈ ਪਰ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਫਾਦਾਰੀ ਛੱਡ ਦਿੱਤੀ ਤੇ ਅੱਜ ਜਿਹੜੇ ਪੰਜ ਜਥੇਦਾਰ ਤੁਸੀਂ ਬੁਖਾਰ ਰਹੇ ਹੋ ਦੱਸੋਗੇ ਇਹਨਾਂ ਦੀ ਇਹਨਾਂ ਨੂੰ ਕਿਹੜੇ ਪੰਥ ਨੇ ਨਾਮਜਦ ਕੀਤਾ ਗੜਗੱਜ ਸਾਹਿਬ ਸਮੇਤ ਰਾਤ ਦੇ ਹਨੇਰਿਆਂ ਚ ਤੁਸੀਂ ਉਹ ਕੀਤਾ ਫਿਰ ਤੁਸੀਂ ਉਹ ਬੰਦੇ ਹੋ ਗੁਰੂ ਸਾਹਿਬਾਂ ਨੂੰ ਤੁਸੀਂ ਲੁਟੇਰੇ ਆਖਿਆ ਤੁਸੀਂ ਦੁਰਾਚਾਰੀ ਆਖਿਆ ਤੁਸੀਂ ਕਮਜ਼ੋਰ ਆਖਿਆ ਕਿਤੇ ਡਾਕੂ ਬਣਾ ਦਿੱਤਾ 10 ਗੁਰੂ ਸਹਿਬਾਨਾਂ ਦੇ ਇਤਿਹਾਸ ਦਾ ਪੱਠਾ ਤੁਸੀਂ ਲੋਕਾਂ ਨੇ ਬਿਠਾਇਆ ਔਰ ਉਹਨਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ 108 ਨੰਬਰ ਬਲਦੇਵ ਸਿੰਘ ਸਿਰਸਾ ਵੱਲੋਂ ਇਹ ਪਰਚਾ ਸਰਕਾਰ ਨੇ ਨਹੀਂ ਕੀਤਾ ਇਹ ਪਰਚਾ ਹਾਈ ਕੋਰਟ ਨੇ ਕੀਤਾ ਹੈ ਇਹ ਪਰਚਾ ਕਾਨੂੰਨ ਨੇ ਕੀਤਾ ਹੈ ਇਹ ਪਰਚਾ ਮਹਾਪੰਚਾਇਤ ਨੇ ਕੀਤਾ ਹੈ ਸਰਕਾਰ ਤਾਂ ਸੋਹਣੀ ਨਹੀਂ ਸੀ ਰਹੀ ਸਾਡੇ 3 ਸਾਲ ਤੋਂ ਤੇ 5 ਸਾਲ ਤੋਂ ਅਸੀਂ ਬੈਠੇ ਹੋਏ ਆ ਦੋ ਸਰਕਾਰਾਂ ਪਹਿਲਾਂ ਨਿਕਲ ਗਈਆਂ ਮਹਾਪੰਚਾਇਤ ਦਾ ਦਬਾਅ ਸੀ ਉਸ ਦਿਨ 7 ਦਸੰਬਰ ਨੂੰ ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਭਾਈ ਬਲਦੇਵ ਸਿੰਘ ਸਿਰਸਾ ਈਮਾਨ ਸਿੰਘ ਮਾਨ ਅੰਮ੍ਰਿਤਸਰ ਅਕਾਲੀ ਦਲ ਨਿਹੰਗ ਸਿੰਘ ਜਥੇਬੰਦੀਆਂ ਔਰ ਸਤਕਾਰ ਕਮੇਟੀਆਂ ਸਮੁੱਚੀਆਂ ਸੰਗਤਾਂ ਜਿਨ੍ਹਾਂ 5 ਸਾਲ ਤੋਂ ਇਹ ਮੋਰਚਾ ਚਲਾਇਆ ਹਰ ਵਰਗ ਦੇ ਲੋਕਾਂ ਦੀ ਆਵਾਜ਼ ਸੀ ਔਰ ਵੱਡਾ ਪ੍ਰੋਗਰਾਮ ਦਿੱਤਾ ਜਾਣਾ ਸੀਗਾ ਸਾਰਿਆਂ ਨੂੰ ਮੱਦੇ ਨਜ਼ਰ ਰੱਖ ਕੇ ਤੇ 5.5 ਸਾਲ ਬਾਅਦ ਐਫ ਆਈ ਆਰ ਦਰਜ ਹੋਈ ਹੈ ਅਗਲੀ ਗੱਲ ਜਥੇਦਾਰੋ ਇਹਨਾਂ ਦੇਓ ਸਾਡੇ ਨਹੀਂ ਇਹਨਾਂ ਦੇ ਜਿੰਨਾਂ ਤੁਹਾਨੂੰ ਲਾਇਆ ਹੋਇਆ ਰਾਤ ਦੇ ਹਨੇਰੇ 'ਚ ਚੋਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਬਿਨਾ ਉਹ ਮੈਂ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਕਹਿ ਰਹੇ ਹੋ ਆ ਕਰਤਾ ਉਹ ਕਰਤਾ ਚੁਣੌਤੀ ਦੇ ਦਿੱਤੀ ਆ ਵੀ ਪੁੱਛਣਗੇ ਅਸੀਂ ਤਾਂ ਵੀ ਪੁੱਛਾਂਗੇ ਕਿ ਕਿੜਾ ਪ੍ਰਸ਼ਾਦ ਦੀਆਂ ਪਰਚੀਆਂ ਦਾ ਕੀ ਬਣਿਆ ਇਹ ਵੀ ਪੁੱਛਾਂਗੇ ਜਿਹੜੀ ਝੂਠ ਖਾਧੀ ਤੁਸੀਂ ਇਨ੍ਹਾਂ ਝੂਠਾਂ ਨੇ ਲੰਗਰ ਦੀ ਝੂਠ ਵੇਚੀ ਉਹ ਝੂਠ ਦਾ ਜਿਹੜਾ ਹਿਸਾਬ ਕਿਤਾਬ ਕਿਥੇ ਆ ਤੇ ਜਿਹੜੇ ਬੰਦਿਆਂ ਤੋਂ ਤੁਸੀਂ ਵਿਭਾਗੀ ਕਾਰਵਾਈ ਕਰਕੇ ਲੱਖ ਲੱਖ ਰੁਪਈਆ ਜਮ੍ਹਾਂ ਕਰਾਇਆ ਉਹਨਾਂ ਨੂੰ ਉੱਚੇ ਅਹੁਦੇ ਕਿਉਂ ਦਿੱਤੇ ਬਜਾ ਜਦੋਂ ਬੰਦਾ ਚੋਰੀ ਕਰਦਾ ਫੜਿਆ ਜਾਂਦਾ ਤੇ ਵਿਭਾਗੀ ਕਾਰਵਾਈ ਚ ਉਹਨੂੰ ਉਸ ਅਹੁਦੇ ਤੇ ਨਹੀਂ ਲਾਇਆ ਜਾਂਦਾ ਥੱਲੇ ਸੁੱਟਿਆ ਜਾਂਦਾ ਸਜ਼ਾ ਦਿੱਤੀ ਜਾਂਦੀ ਹੈ ਤੁਸੀਂ ਕਿਹੜੀ ਸਜ਼ਾ ਦਿੱਤੀ 1 ਲੱਖ ਜਮਾ ਕਰਾਇਆ ਉਹਦਾ ਵੱਡਾ ਕਰ ਦਿੱਤਾ ਪੀ ਲੈ ਹੁਣ ਉੱਥੇ ਜਾ ਕੇ ਆਪਣੇ ਵੀ ਪੂਰੇ ਕਰ ਲਈ ਅਗਲਾ ਸਭ ਕਿਤਾਬ ਵੀ ਕਰ ਲਈ ਜਿਹੜਾ ਤੁਸੀਂ ਕਰਦੇ ਜ਼ਮੀਨਾਂ ਕਿੰਨੇ ਵੇਚੀਆਂ ਇਤਿਹਾਸ ਕਿੰਨੇ ਬਦਲੇਆ ਕੌਣ ਕਰ ਰਿਹਾ ਚੁਣੌਤੀ ਕੌਣ ਦੇ ਰਿਹਾ ਸ੍ਰੀ ਅਕਾਲ ਤਖਸਾਲ ਨੂੰ ਤੁਸੀਂ ਕਿ ਸਰਕਾਰ ਤੁਸੀਂ ਕਿ ਅਸੀਂ ਤੁਸੀਂ ਕਿ ਬਲਦੇਵ ਸਿੰਘ ਸਿਰਸਾ ਜਾਂ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਸਾਥ ਦਿੱਤਾ ਇਸ ਲਈ ਥੋੜਾ ਬਹੁਤਾ ਇੰਨਾ ਵੀ ਝੂਠ ਨਾ ਮਾਰੋ ਕਿ ਝੂਠ ਦੀ ਮੌਤ ਹੋ ਜਾਏ ਤੇ ਗਾਂਪਵਿਕ ਵਿੱਚ ਕੋਈ ਜਥੇਦਾਰ ਜਾਂ ਪ੍ਰਧਾਨ ਬਣਨ ਨੂੰ ਤਿਆਰ ਨਾ ਹੋਵੇ ਵਜਾ ਲੋਕ ਝੂਠਾ ਕਹਿਣਗੇ ਇਹ ਗੱਲ ਕਿੱਥੇ ਜਾਂਦੀ ਹੈ ਇਸ ਲਈ ਰੱਬ ਦਾ ਵਾਸਤਾ ਹੈ ਮੇਰੀ ਬੇਨਤੀ ਮੇਰੀ ਵਿਰੋਧਤਾ ਤੁਹਾਡੇ ਨਾਲ ਨਹੀਂ ਹੈਗੀ ਨਾ ਸ਼੍ਰੋਮਣੀ ਕਮੇਟੀ ਵਾਲੇ ਨਾਲ ਆ ਨਾ ਕਿਸੇ ਧਾਮੀ ਨਾਲ ਮੇਰਾ ਮਕਸਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਔਰ ਜਿੰਨਾ ਤੇ ਕਾਰਵਾਈ ਹੋਈ ਆ ਉਹਨਾਂ ਚ ਬਾਜ ਸਿੰਘ ਜੁਝਾਰ ਸਿੰਘ ਗੁਰਮukh ਸਿੰਘ ਨਿਸ਼ਾਨ ਸਿੰਘ ਜਿੰਨੇ ਵੀ ਨੇ ਜਾਂ ਵਿੱਚੋਂ ਕੋ ਚੜਾਈ ਕਰ ਗਏ ਦੋ ਜਾਣੇ ਹੁਣ ਜਿੰਨਾ ਤੇ ਐਫ ਆਈ ਆਰ ਦਰਜ ਹੋਈ ਉਹਨਾਂ ਚ ਕੁਝ ਬੰਦੇ ਕਹਿ ਰਹੇ ਆ ਕਿ ਸ਼ੁਕਰ ਹੋਇਆ ਐਫ ਆਰ ਆਈ ਹੋਈ ਕਿਉਂ ਕਹਿੰਦੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊ ਅਸੀਂ ਤੇ ਆਪਣੇ ਰਿਸ਼ਤੇਦਾਰਾਂ ਚ ਮੂੰਹ ਵਿਖਾਉਣ ਜੋਗੇ ਨਹੀਂ ਰਹੇ ਜੰਮਣ ਮਰਨ ਭੋਗ ਵਿਆਹ ਤੇ ਜਾਣਿਆਂ ਤੇ ਸਾਡੇ ਲੱਖਾਂ ਕੱਢਦੇ ਨੇ ਇਹ ਗੁਰੂ ਸਭ ਚੋਰੀ ਵੇਚ ਕੇ ਖਾਣ ਆਲੇ ਆ ਗਏ ਅਸੀਂ ਜਿਉਨੇ ਮਰ ਗਏ ਹਾਂ ਪਰ ਹੁਣ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਤਫਸੀਸ਼ ਹੋਊ ਪਰਤਾਲ ਹੋਊ ਜਾਂਚ ਹੋਊ ਘਟੋ ਘਟੇ ਤਾਂ ਪਤਾ ਲੱਗ ਜੂ ਉਹਨਾਂ ਦੋਸ਼ੀ ਕੌਣ ਫਿਰ ਤੁਹਾਡੇ ਮੁਤਾਬਕ ਤੁਸੀਂ ਕਾਰਵਾਈ ਕਰ ਦਿੱਤੀ। ਉਹਨਾਂ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਚੋਂ ਕੱਢ ਦਿੱਤਾ। ਤੇ ਕੱਲ ਨੂੰ ਉਹਨਾਂ ਬੰਦਿਆਂ ਦੀ ਕਿਸੇ ਨਾਲ ਲੜਾਈ ਹੁੰਦੀ ਹੈ, ਉਹਨਾਂ ਦਾ ਮੁੰਡਾ ਕਿਸੇ ਨੂੰ ਛੱਡ ਦਿੰਦਾ, ਉਹਨਾਂ ਦੀ ਨੋਂ ਉਹਨਾਂ ਤੇ ਕੋਈ ਗੱਲ ਕਰ ਦਿੰਦੀ ਹੈ। ਉਹਨਾਂ ਦੀ ਕਿਸੇ ਜ਼ਮੀਨੀ ਲੜਾਈ ਨੂੰ ਲੈ ਕੇ ਪਰਚਾ ਦਰਜ ਹੁੰਦਾ ਹੈ, ਉੱਥੇ ਵੀ ਜਾਓਗੇ ਤੁਸੀਂ। ਇਹ ਕਿਉਂ ਕੀਤਾ? ਹੁਣ ਉਹ ਜਦੋਂ ਸ਼੍ਰੋਮਣੀ ਕਮੇਟੀ ਨਾਲ ਸਬੰਧਤ ਹੀ ਨਹੀਂ ਰਹਿ। ਮਲਜ਼ਮ ਨੇ ਉਹਨਾਂ ਮਲਜ਼ਮਾਂ ਤੇ ਪਰਚਾ ਦਰਜ ਅਸੀਂ ਕਰਾ ਰਹੇ ਆ ਤੁਹਾਨੂੰ ਕੀ ਤਕਲੀਫ ਹੈ ਉਹਨਾਂ ਤੇ ਹੋ ਰਿਹਾ ਨਾ ਤੇ ਇਹ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦਾ ਹੈ ਤੇ ਜਿਹੜੀ ਅੱਜ ਦੀ ਇਹ ਸਟੇਟਮੈਂਟ ਬੜੀ ਹਾਸੋਹੀਣੀ ਹੈ ਜੇ ਪੰਜ ਤਖਤਾਂ ਦੇ ਜਥੇਦਾਰ ਹੁੰਦੇ ਤੇ ਪੜਤਾਲ ਨੂੰ ਪੜਦੇ ਜਥੇਦਾਰ ਹੁੰਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦਾ ਆਦਬ ਤਖਤ ਸਹਿਬਾਨ ਦੇ ਹੁਕਮਨਾਮੇ ਦੀ ਤਰਜਮਾਨੀ ਸਿੱਖੀ ਦੀ ਮਾਨ ਮਰਜ਼ਾਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਏ ਅਟੈਕ ਨੂੰ ਮੁੱਖ ਰੱਖ ਦੇ ਪਰ ਨਹੀਂ ਰੱਖਿਆ ਗਿਆ ਨਾ ਬੰਦੋ ਇਹ ਕੁਝ ਨਹੀਂ ਕੀਤਾ ਗਿਆ ਇਸ ਤਰ੍ਹਾਂ ਦਾ ਜੇ ਹੁੰਦੇ ਤੁਸੀਂ ਪੜਤਾਲ ਜ਼ਰੂਰ ਪੜ ਕੇ ਆਉਂਦੇ ਪਰ ਮੇਰੇ ਨਾਲ ਲਾਈਵ ਬੈਠੋ ਜੇ ਤੁਸੀਂ ਇਹਦਾ ਨਵੇੜਾ ਕਰਨਾ ਨਾ ਗੜਗੱਜ ਸਾਹਿਬ ਵੀ ਬਹਿ ਜਾਣ ਧਾਮੀ ਸਾਹਿਬ ਬਹਿ ਜਾਣ ਮੇਰੀ ਪਿਆਦਿਆਂ ਨਾਲ ਗੱਲ ਨਾ ਕਰਾਓ ਆ ਪਾਓ ਮੈਦਾਨੇ ਜੰਗ ਚ ਦੱਸੋ ਕਿਹੜੇ ਚੈਨਲ ਤੇ ਲਾਈਵ ਹੋਣਾ ਕਿੱਥੇ ਹੋਣਾ ਲਾਮ ਲਸ਼ਕਰ ਨਹੀਂ ਲਿਆਉਂਗਾ ਕੱਲਾ ਹੀ ਆਜੂਗਾ ਮੈਨੂੰ ਪਤਾ ਜਿੱਦਣ ਮੈਂ ਮੇਰੇ ਤੇ ਕੋਈ ਗੱਲ ਹੋਈ ਤੁਹਾਡੇ ਵੱਲੋਂ ਹੋਣੀ ਕਿਸੇ ਨੇ ਮੇਰੇ ਨਾਲ ਕੋਈ ਵੈਰ ਨਹੀਂ ਰੱਖਿਆ ਤੁਸੀਂ ਰੱਖ ਰਹੇ ਹੋ ਔਰ ਬਿਨਾ ਮਤਲਬ ਤੋਂ ਰੱਖ ਰਹੇ ਹੋ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ ਤੇ ਅੱਜ ਇਹ ਤੁਹਾਨੂੰ ਬੜੀ ਸੰਜੀਦਗੀ ਨਾਲ ਸਹਿਜੋਗ ਕਰਨਾ ਚਾਹੀਦਾ ਸੀ ਤੇ ਜੇ ਜਥੇਦਾਰ ਬਣ ਕੇ ਸਟੇਟਮੈਂਟ ਇਹ ਦਿੰਦੇ ਨੇ ਜਥੇਦਾਰ ਦੀ ਨਜ਼ਰ ਵਿੱਚ ਤਾਂ ਲਾਇਡ ਆਰਡਰ ਹੋਣਾ ਚਾਹੀਦਾ ਨਾ ਕੋਈ ਕਾਂਗਰਸੀ ਨਾ ਕੋਈ ਅਕਾਲੀ ਨਾ ਕੋਈ ਭਾਜਪਾ ਨਾ ਕੋਈ ਆਮ ਆਦਮੀ ਪਾਰਟੀ ਤੇ ਨਾ ਕੋਈ ਹੋਰ ਜਥੇਦਾਰ ਦੀ ਨਜ਼ਰ ਵਿੱਚ ਨਾ ਕੋਈ ਮੁਸਲਮਾਨ ਨਾ ਕੋਈ ਹਿੰਦੂ ਨਾ ਕੋਈ ਸਾਈ ਤੇ ਨਾ ਕੋਈ ਜਾਨੀ ਜੈਨੀ 파르시 ਬੋਧੀ ਉਹਦੀ ਨਜ਼ਰ ਤਾਂ ਸਭੇ ਸਾਂਝੀ ਵਾਲ ਸਦੈਨ ਤੋ ਕਿਸੇ ਨਾਲ ਦੇ ਸੈ ਬਹਰਾ ਜੀਓ ਜਥੇਦਾਰ ਦੀ ਨਜ਼ਰ ਚ ਤਾਂ ਮਸ਼ਿਨਰੀ ਅਕਾਲੀ ਟਕਸਾਲੀ ਕਾਰ ਸੇਵਾ ਨਾਨਕ ਸਰ ਜਾਂ ਨਿਹੰਗ ਸਿੰਘ ਜਿੰਨੀਆਂ ਵੀ ਸਿੱਖਾਂ ਦੀਆਂ ਮਿਸਲਾਂ ਨੇ ਉਹਦੀ ਨਜ਼ਰ ਚ ਤਾਂ ਸਾਰੇ ਇੱਕ ਹੋਣੇ ਚਾਹੀਦੇ ਨੇ ਕਿਉਂਕਿ ਕੱਲ ਤੱਕ ਸਭ ਥੜਾ ਹੈ ਟੜਾ ਨਹੀਂ ਉਹ ਥੜਾ ਹੈ ਜਿਹੜਾ ਸਾਰਿਆਂ ਵਾਸਤੇ ਉਥੜਾ ਜਿਹੜਾ ਕਿਸੇ ਨੂੰ ਖਾਸ ਨਹੀਂ ਮੰਨਦਾ ਉਹ ਥੜਾ ਹੈ ਜਿਹੜਾ ਸਾਰਿਆਂ ਨੂੰ ਖਾਸ ਸਮਝ ਕੇ ਗੱਲ ਨਾਲ ਲਾਉਂਦਾ ਹੈ ਤੇ ਸਾਰਿਆਂ ਦੀ ਗੱਲ ਸੁਣਦਾ ਹੈ ਤੇ ਸਾਰਿਆਂ ਨੂੰ ਇਨਸਾਫ ਦਿੰਦਾ ਹੈ ਤੇ ਜੇ ਤੁਹਾਡੇ ਚ ਇੰਨੀ ਜ਼ੁਰਤ ਸੀ ਤੇ ਫਿਰ ਧਾਮੀ ਸਾਹਿਬ ਜੋ ਕਹਿ ਰਹੇ ਆ ਕਿ 20 25 ਦਾ 10 20 ਘਪਲੇ ਰੋਜ਼ ਹੁੰਦੇ ਆ ਇਹ ਰੋਕਣੇ ਹੀ ਆ ਫਿਰ ਤੁਸੀਂ ਰੁਕਦੇ ਨਹੀਂ ਸੀ ਹੁਣ ਤਾਂ ਲੋਕ ਤੁਹਾਡੇ ਗੁਲਾਮੇ ਨੂੰ ਹੱਥ ਪਾਉਣਗੇ ਕਿਉਂ ਤੁਸੀਂ ਗੈਰ ਕਾਨੂੰਨੀ ਬੈਠੇ ਹੋਏ ਇਹ ਕਿਹੜਾ ਕਾਨੂੰਨ ਹੈ ਇਲੈਕਸ਼ਨ ਕਰਾਉਣੀ ਸੈਂਟਰ ਸਰਕਾਰ ਕਰਾਉ ਪ੍ਰਬੰਧ ਕਰਨੇ ਨੇ ਪੰਜਾਬ ਸਰਕਾਰ ਕਰਾਉ ਤੁਹਾਨੂੰ ਗਨਮੈਨ ਚਾਹੀਦੇ ਸਰਕਾਰ ਦੇਓ ਤੁਹਾਡੇ ਕਿਸੇ ਖਿਲਾਫ ਬੋਲਿਆ ਪਰਚਾ ਸਰਕਾਰ ਤੁਹਾਡੇ ਵੱਲੋਂ ਉਹਦੇ ਤੇ ਕਰੋ ਅੱਜ ਗੁਰੂ ਗ੍ਰੰਥ ਸਾਹਿਬ ਬਾਰੇ ਪਰਚਾ ਕਿਉਂ ਇਨਾ ਚਿਕਚਿੜਾ ਕਿਉਂ ਕਿਉਂ ਇਨੀ ਤੋਲ ਦਿੱਤੀ ਜਾ ਰਹੀ ਹੈ ਇਸ ਲਈ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਬੰਦ ਕਰੋ ਗੁਰੂ ਗ੍ਰੰਥ ਸਾਹਿਬ ਜੀ ਤੇ ਵੋਟ ਤੇ ਨੋਟ ਦੀ ਨੀਤੀ ਨਾ ਖੇਡੀ ਜਾਏ। ਨਾ ਸਰਕਾਰ ਖੇਡੇ, ਨਾ ਤੁਸੀਂ ਖੇਡੋ। ਅਸੀਂ ਸਾਰੇ ਸਹਿਯੋਗ ਚਾਹੁੰਨੇ ਤੇ ਚਾਹੀਦਾ ਸੀ ਤੁਹਾਨੂੰ ਇਹਦੇ ਤੇ ਸਹਿਯੋਗ ਕਰਕੇ ਇਸ ਬੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਨਜਿੱਠਿਆ ਜਾਂਦਾ ਤੇ ਤੁਸੀਂ ਦੱਸ ਦਿਓ ਜਿਹੜੀ ਵਿਭਾਗੀ ਕਾਰਵਾਈ ਕੀਤੀ ਆ ਕਿ ਉਹ ਚ ਪੈਸੇ ਪੂਰੇ ਕੀਤੇ ਆ। ਕਿ ਉਹ ਸਰੂਪ ਵੀ ਲੱਭੇ ਨੇ ਕਿੱਥੇ ਗਏ। ਕਿ ਉਹਨਾਂ ਸਰੂਪਾਂ ਦਾ ਵੀ ਪ੍ਰਬੰਧ ਕੀਤਾ ਜਿਹੜੇ ਅੱਗ ਦੀ ਭੇਟ ਚੜਨ ਤੋਂ ਬਾਅਦ ਨੋ ਐਂਟਰੀ ਰੱਖੇ ਗਏ ਤੇ ਉਦੋਂ ਬਾਅਦ ਉਹਦੇ ਪੁਖਤਾ ਪ੍ਰਬੰਧ ਕੀਤੇ ਗਏ ਇੱਕ ਇੱਕ ਪੇ ਇੱਕ ਇੱਕ ਅੱਖਰ ਈਸ਼ਰ ਸਿੰਘ ਹੋਣਾ ਵੱਲੋਂ ਜਿਹੜਾ ਪ੍ਰੋਜੈਕਟ ਕਾਬਲੇ ਤਾਰੀਫ